ਆਪਦੀ 2-2, 4-4 ਏਕੜ ਜ਼ਮੀਨ ਵੇਚ ਕੇ ਪਿੰਡਾਂ 'ਚ ਇੰਨੀਆਂ ਇੰਨੀਆਂ ਉੱਚੀਆਂ, ਪਿੰਡ ਦੀ ਫਿਰਨੀ ਤੋਂ ਉਹਨਾਂ ਦਾ ਜਿਹੜਾ ਬੇਸ ਹੈ ਉਹਨਾਂ ਦੇ ਘਰਾਂ ਦਾ, ਉਹ ਵੇਚ ਕੇ ਕੋਠੀਆਂ ਪਾਈ ਜਾਂਦੇ ਨੇ। ਉਹ ਵੱਡੇ ਘਰ ਨਹੀਂ ਹੈਗੇ ਉਹ ਜਿਹੜੇ ਇਸ ਤਰ੍ਹਾਂ ਦੇ ਬਣਾਏ ਜਾਂਦੇ ਨੇ। ਆਪਣੀਆਂ ਹੀ ਜ਼ਮੀਨਾਂ ਵੇਚ ਕੇ ਤੁਸੀਂ ਕੋਠੀਆਂ ਪਾ ਕੇ ਕਿਹਨੂੰ ਦਿਖਾਉਂਦੇ ਹੋ? ਚਾਬੀਆਂ ਉਹਨਾਂ ਕੋਲ ਹੁੰਦੀਆਂ ਨੇ ਉਹਨਾਂ ਘਰਾਂ ਦੀਆਂ। ਆਪਦੀ 2-2, 4-4 ਏਕੜ ਜ਼ਮੀਨ ਵੇਚ ਕੇ ਪਿੰਡਾਂ 'ਚ ਇੰਨੀਆਂ ਇੰਨੀਆਂ ਉੱਚੀਆਂ, ਪਿੰਡ ਦੀ ਫਿਰਨੀ ਤੋਂ ਉਹਨਾਂ ਦਾ ਜਿਹੜਾ ਬੇਸ ਹੈ ਉਹਨਾਂ ਦੇ ਘਰਾਂ ਦਾ, ਉਹ ਵੇਚ ਕੇ ਕੋਠੀਆਂ ਪਾਈ ਜਾਂਦੇ ਨੇ। ਉੱਥੋਂ ਜੇ ਕਿਸੇ ਬਜ਼ੁਰਗ ਨੇ ਆਪਦੇ ਹੀ ਘਰ 'ਚ ਪੈਰ ਰੱਖਣਾ ਹੈ, ਉਹ 'ਚ ਦੋ ਚਾਰ ਬੰਦੇ ਉਹਦਾ ਮੋਢੇ ਫੜ ਕੇ ਉੱਤੇ ਲੈ ਕੇ ਜਾਂਦੇ ਨੇ। ਘਰ ਆਪਦੇ ਘਰ ਨਹੀਂ ਵੜ ਸਕਦਾ ਆਪੇ ਆਪੇ ਚੱਲ ਕੇ। ਇੰਨੇ ਇੰਨੇ ਉੱਚੇ ਘਰ ਕਾਹਦੇ ਵਾਸਤੇ, ਕੀ ਕਰਦੇ ਹੋ? ਉਹ ਵੱਡੇ ਘਰ ਨਹੀਂ ਹੈਗੇ ਉਹ ਜਿਹੜੇ ਇਸ ਤਰ੍ਹਾਂ ਦੇ ਬਣਾਏ ਜਾਂਦੇ ਨੇ। ਆਪਣੀਆਂ ਹੀ ਜ਼ਮੀਨਾਂ ਵੇਚ ਕੇ ਤੁਸੀਂ ਕੋਠੀਆਂ ਪਾ ਕੇ ਕਿਹਨੂੰ ਦਿਖਾਉਂਦੇ ਹੋ? ਉੱਥੇ ਲੋਕ ਲੱਗੇ ਰਹਿੰਦੇ ਆ। ਅੱਜ ਜ਼ਿਆਦਾਤਰ ਉੱਥੇ ਜਿਹੜੇ ਪ੍ਰਵਾਸੀ ਨੇ, ਚਾਬੀਆਂ ਉਹਨਾਂ ਕੋਲ ਹੁੰਦੀਆਂ ਨੇ ਉਹਨਾਂ ਘਰਾਂ ਦੀਆਂ। ਤੋ ਜੇ ਉਹੀ ਮਿਹਨਤ ਇੱਥੇ ਆਪਣੀ ਫਸਲ 'ਚ ਕੀਤੀ ਜਾਵੇ, ਬਾਹਰ ਜਾ ਕੇ ਗੋਰਿਆਂ ਦੀਆਂ ਚਾਕਰੀ ਤਾਂ ਕਰੀ ਜਾਂਦੇ ਆ, ਇੱਥੇ ਆਪਣੇ ਘਰ 'ਚ ਤੁਸੀਂ ਮਿਹਨਤ ਕਰਦੇ ਸ਼ਰਮਾਉਂਦੇ ਹੋ। ਜੇ ਇੱਥੇ ਕਹਦੇ ਯਾਰ ਕਿਸੇ ਨੂੰ ਕਿ ਤੂੰ ਸਬਜ਼ੀਆਂ ਉਗਾ ਯਾਰ, ਝੋਨਾ ਛੱਡ, ਸਬਜ਼ੀਆਂ ਉਗਾ ਕੇ ਤੂੰ ਵੇਚ, ਦੁਕਾਨ ਖੋਲ ਵੱਡੀ ਸਾਰੀ, ਕਮਾਈ ਬਹੁਤ ਹੋਊ, ਆਪਣੇ ਘਰ ਸੌਂਏਗਾ ਆ ਕੇ, ਆਪਣੇ ਮਾਂ-ਬਾਪ ਦੀ ਵੀ ਤੂੰ ਰਖਵਾਲੀ ਕਰੇਗਾ, ਉਹਨਾਂ ਦੀ ਵੀ ਉਹਨਾਂ ਦਾ ਧਿਆਨ ਰੱਖੇਗਾ। ਇਸ ਗੱਲ ਵੱਲ ਕਿਸੇ ਬੱਚੇ ਦਾ ਧਿਆਨ ਖਿੱਚਿਆ ਨਹੀਂ ਜਾ ਰਿਹਾ। ਉਹਨਾਂ ਦਾ ਧਿਆਨ ਕੇਂਦਰਿਤ ਇਹ ਹੀ ਰਹਿੰਦਾ ਕਿ ਬਾਹਰ ਜਾਵਾਂਗੇ, ਐਸ਼ ਕਰਾਂਗੇ। ਪੁੱਛ ਕੇ ਦੇਖੋ ਕਿੰਨੇ ਕੁ ਐਸ਼ ਕਰਦੇ ਆ ਬਾਹਰ। ਮੇਰਾ ਇੱਕ ਹੋਰ ਭਾਣਜਾ ਹੁਣੇ ਗਿਆ, ਉਹਨੂੰ ਸਾਲ ਡੇਢ ਸਾਲ ਹੋਇਆ, ਉਹ ਉੱਥੇ ਬੈਠਾ ਰੋਈ ਜਾਂਦਾ। ਉਹ ਕਹਿੰਦਾ ਜਿਸ ਦਿਨ ਮੈਨੂੰ PR ਮਿਲ ਗਈ ਨਾ, ਮੈਂ ਤਾਂ ਪੰਜਾਬ ਭੱਜੂਗਾ, ਵੀ ਜਦੋਂ ਕਦੇ ਲੋੜ ਹੋਈ, ਜਦੋਂ ਕਦੇ ਜ਼ਰੂਰਤ ਹੋਈ, PR ਹੈ, ਜਾ ਕੇ ਥੋੜ੍ਹਾ ਸਮਾਂ ਲਾਇਆ ਕਰਾਂਗੇ, ਲੇਕਿਨ ਮੈਨੂੰ ਮੇਰੇ ਯਾਰ ਦੋਸਤ, ਮੇਰੇ ਦੋਸਤ, ਮੇਰਾ ਪਿੰਡ ਇੰਨਾ ਯਾਦ ਆਉਂਦਾ, ਮੇਰਾ ਦਿਲ ਨਹੀਂ ਲੱਗਦਾ ਉੱਥੇ। ਤੋ ਜਿਹੜੇ ਬੱਚੇ ਅੰਦਰ ਇਹ ਸੰਸਕਾਰ ਨੇ, ਉਹ ਉੱਥੇ ਹਾਂ ਕਮਾਈ ਕਰਨ ਜਾਓ ਲੇਕਿਨ ਆਓ। ਜਿਹੜੇ ਪੱਕੇ ਜਾ ਕੇ ਪਰਮਾਨੈਂਟ ਰਹਿੰਦੇ ਆ, ਉਹ ਬਹੁਤ ਮੁਸ਼ਕਲਾਂ ਝੱਲਦੇ ਆ। ਕਦੇ ਇੱਥੇ ਸੋਚਿਆ ਕਿ ਮੈਂ ਮਿਹਨਤ ਕਰਕੇ ਜੇ ਮੈਂ ਕੋਈ ਟਰੈਕਟਰ ਲਿਆ, ਮੈਂ ਉਹਦਾ ਕਰਜ਼ਾ ਉਤਾਰ ਦੂੰ? ਇੱਥੇ ਵਾਲੇ ਨਹੀਂ ਸੋਚਦੇ। ਉਹ ਟਰੈਕਟਰ ਦੇ ਤੁਸੀਂ ਘਰੇ ਟਰੈਕਟਰ ਵਿਹਲਾ ਖੜਾ ਰਹੂ, ਟਰੈਕਟਰ ਤੇ ਭਾੜੇ ਨਹੀਂ ਲਾਉਣੇ। ਲੈ ਮੈਂ ਹੁਣ ਦੋ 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 ਚਾਰ ਚਾਰ ਹਜ਼ਾਰ ਭਾੜੇ ਆ ਟਰੈਕਟਰ ਲਈ ਫਿਰਾਂ ਇੱਦਾਂ, ਉਹਦੇ ਵਾਸਤੇ ਟਰੈਕਟਰ ਲਿਆ ਮੈਂ।